ਲਵ ਯੂ ਟੂ ਲਵ ਯੂ 3 ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ ਆਹੀ ਪਿਆਰ ਹੈ ਜਿਹੜਾ ਵਿਰੋਧੀਆਂ ਨੂੰ ਬੋਲਣ ਨਹੀਂ ਦਿੰਦਾ ਥੋੜਾ ਜਿਹਾ ਬੋਲਦੇ ਨੇ ਲੋਕਾਂ ਨਾਲ ਕੱਢਣ ਲੱਗ ਜਾਂਦੇ ਸੋ ਵੀਰੋ ਮੈਨੂੰ ਮਸਲਿਆਂ ਦਾ ਪਤਾ ਹੈ ਮੈਂ ਥੱਲੋਂ ਆਇਆ ਮੈਂ ਧਰਤੀ ਤੋਂ ਆਇਆ ਜੀ ਮੈਂ ਗਰਾਊਂਡ ਤੋਂ ਆਇਆ ਬਲਕਿ ਗਰਾਊਂਡ ਤੋਂ ਵੀ ਥੱਲੋਂ ਆਇਆ ਮੈਨੂੰ ਕਿ ਪੱਤਰਕਾਰ ਨੇ ਪੁੱਛਿਆ ਆਪ ਬਹੁਤ ਉਚਾਈ 'ਤੇ ਚਲੇ ਗਏ ਮੈਂ ਕਿਹਾ ਅੱਛਾ ਜੀ ਆਪਕੋ ਡਰਨੇ ਲੱਗਦਾ ਮਨੇ ਕ ਕਿਸ ਬਾਤ ਸੇ ਕਹੀਂ ਨੀਚੇ ਆ ਗਏ ਤੋ ਮੈਂ ਕਹਿਆ ਜੀ 30 30 40 40 ਫੁੱਟ ਡੂੰਗੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਇਆ ਉਦੋਂ ਥੱਲੇ ਤਾਂ ਪਾਣੀ ਏ ਜੀ ਬਸ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਡਰ ਲੱਗਦਾ ਬਸ ਇੱਕ ਰੱਬ ਤੋਂ ਡਰ ਲੱਗਦਾ ਹੈ ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਹੰਕਾਰ ਨਾ ਆ ਜਾਏ ਉਹਨੂੰ ਮੰਨ ਕੇ ਸਮਤ ਬਖਸ਼ੇ ਸਾਨੂੰ ਕੰਮ ਕਰਨ ਦਾ ਬਲ ਬਖਸ਼ੇ ਹੋਰ ਨਹੀਂ ਕਿਸੇ ਤੋਂ ਡਰ ਲੱਗਦਾ ਸੋ ਮੈਂ ਬਹੁਤ ਸਾਰੀਆਂ ਇਨਵੈਸਟਮੈਂਟ ਮੀਟਿੰਗਸ ਕੀਤੀਆਂ ਨੇ ਪੰਜਾਬ 'ਚ ਪਿਛਲੇ 22 ਮਹੀਨਿਆਂ 'ਚ ਆਪ ਗਿਆ ਖੁਦ ਚੇਨਈ ਗਿਆ ਹైదరాబాద్ ਗਿਆ ਬੈਂਗਲੌਰ ਗਿਆ ਮੁੰਬਈ ਗਿਆ ਦਿੱਲੀ ਅੰਬੈਸਡਰਸ ਨੂੰ ਮਿਲਿਆ ਰੀਸੈਂਟਲੀ ਹਲੇ ਹਫਤਾ ਪਹਿਲਾਂ ਹੀ ਇਟਲੀ ਦੇ ਬ੍ਰਾਜ਼ੀਲ ਦੇ ਸਪੇਨ ਦੇ ਆਸਟ੍ਰੇਲੀਆ ਦੇ ਯੂਕੇ ਦੇ ਅੰਬੈਸਡਰਸ ਨੂੰ ਮਿਲਿਆ ਮੈਂ ਕਿ ਤੁਸੀਂ ਕੀ ਕਰ ਸਕਦੇ ਹੋ ਦੱਸੋ ਆਪਾਂ ਕੰਮ ਕਰੀਏ ਪੰਜਾਬ ਨਾਲ ਮਿਲ ਕੇ ਕੋਈ ਬਿਜ਼ਨਸ ਆਪਰਚੂਨਿਟੀਆਂ ਕਿਹੜੀਆਂ-ਕਿਹੜੀਆਂ ਤੁਸੀਂ ਕਿਹੜੇ ਏਰੀਆ 'ਚ ਕਿਹੜੇ ਸਪੈਸ਼ਲਿਸਟ ਕਿਹੜੇ ਏਰੀਆ ਦੇ ਸਾਰੇ ਨਾਲ ਗੱਲ ਕਰੋ ਖੇਤੀ ਦੀ ਪ੍ਰੋਸੈਸਿੰਗ 'ਤੇ ਕਰਨਾ ਹੈ ਐਜੂਕੇਸ਼ਨ 'ਚ ਕਰਨਾ ਹੈ ਸਟੀਲ 'ਚ ਕਰਨਾ ਹੈ ਕਿੱਥੇ ਕਰਨਾ ਹੈ ਮੈਨੂੰ ਚਾਹ ਹੈ ਮੈਨੂੰ ਇਸ ਗੱਲ ਦਾ ਚਾਹ ਹੈ ਜੇ ਕੋਈ ਬੰਦਾ ਮੈਨੂੰ ਕਵੇ ਕਿ ਮਿਲਣਾ ਚਾਹੁੰਦਾ ਜੀ ਐਨੇ ਪੈਸੇ ਲਾਊਗਾ ਤੇ 500 ਬੰਦੇ ਨੂੰ ਕੰਮ ਦੇਊਗਾ ਮੈਂ ਉਹਨੂੰ ਕਹਿਣਾ ਟਾਈਮ ਮੈਨੂੰ ਨਾ ਪੁੱਛੋ ਟਾਈਮ ਉਹਨੂੰ ਪੁੱਛੋ ਕਦੋਂ ਮਿਲ ਸਕਦਾ ਨਾਲੇ 500 ਨਹੀਂ ਯਾਰ 700 ਬੰਦੇ ਨੂੰ ਕੰਮ ਦੇ ਜੇ 2 ਜੁੰਟਾਂ ਦੀ ਪਰਮਿਸ਼ਨ ਲੈਣ ਆਇਆ ਮੈਂ 3 ਜੁੰਟਾਂ ਦੀ ਦੇਊਂਗਾ ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਕੰਮ ਦੇ ਦੇਵਾਂਗੇ ਇਹ ਕਰਨਾ ਜੀ ਔਰ ਹੋ ਰਿਹਾ ਮੈਂ ਕੋਈ ਤੁਸੀਂ ਪਹਿਲਾਂ ਵੀ ਐਨਆਰਆਈ ਸਮੇਲਣਾਂ ਚ ਆਉਂਦੇ ਰਹੇ ਹੋਵੋਗੇ ਵੱਡੇ ਵੱਡੇ ਮੈਰਿਜ ਪੈਲਸਾਂ ਚ ਕਰ ਲੈਂਦੇ ਆ ਉੱਥੇ ਬੋਲ ਕੇ ਚਲੇ ਜਾਂਦੇ ਆ ਤੇ ਬਾਅਦ ਚ ਕਹਿੰਦੇ ਨੇ ਉੱਥੇ ਆ ਜਿਓ ਚੰਡੀਗੜ੍ਹ ਆ ਜਿਓ ਉਹ ਚੰਡੀਗੜ੍ਹ ਸਾਹਿਬ ਕਿਤਾਬ ਕਰਦੇ ਹੁੰਦੇ ਸੀ ਵੀ ਆ ਐ ਕਰ ਜੋ ਨਹੀਂ ਤਾਂ ਐ ਹੋ ਜੂ ਸুইস ਕਰਕੇ ਆਜੜਾ ਫੰਕਸ਼ਨ ਅਸੀਂ ਇੱਥੇ ਰੱਖਿਆ 54 ਸਕੁਅਰ ਕਿਲੋਮੀਟਰ ਦੀ ਲੇਕ ਹੈ 450 ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ ਔਰ ਇਹਦੇ ਮਿਨੀ ਗੋਆ ਕਹਿੰਦੇ ਆ ਇਹਦੇ ਵਿੱਚ 16 ਕਿਲੋਮੀਟਰ ਦਾ ਇੱਕ ਆਈਲੈਂਡ ਹੈ 16 16 ਏਕੜ ਦਾ ਇੱਕ ਆਈਲੈਂਡ ਹੈ ਉੱਥੇ ਦੋ ਹੋਟਲ ਬਣਾਉਣ ਦੀ ਗੱਲ ਚੱਲ ਰਹੀ ਹੈ ਤਾਜ ਨਾਲ ਚੱਲ ਰਹੀ ਹੈ ਹਾਇਤ ਨਾਲ ਚੱਲ ਰਹੀ ਹੈ ਮਹਿੰਦਰਾ ਕਲੱਬ ਨਾਲ ਵੀ ਗੱਲ ਚੱਲ ਰਹੀ ਹੈ ਕਿ ਜੈਟੀਜ਼ ਜਾਣਗੇ ਜੈਟੀਜ਼ ਗੱਡੀਆਂ ਥੋੜੀਆਂ ਇੱਥੇ ਕੱਢ ਜਾਣਗੀਆਂ ਜੈਟੀਜ਼ ਜਿਵੇਂ ਉਦੈਪੁਰ ਦੇ ਵਿੱਚ ਹੈ ਤਾਜ ਲੇਖ ਉਸ ਲੈਵਲ ਤੇ 68 ਏਕੜ ਦੇ ਦੋ ਵੱਡੇ ਕਿਉਂਕਿ ਰਸਤਾ ਇੱਥੋਂ ਪਠਾਨਕੋਟ 에어ਪੋਰਟ ਅੱਧੇ ਘੰਟੇ ਦਾ ਹੈ। ਦਲਹੌਜ਼ੀ ਅੱਧੇ ਘੰਟੇ ਦਾ ਹੈ। ਧਰਮਸ਼ਾਲਾ 40 ਮਿੰਟ ਦਾ ਹੈ। ਸੋ ਇੱਥੇ ਬਹੁਤ ਵੱਡੀ ਹੱਬ ਬਣ ਸਕਦੀ ਹੈ। ਟੂਰਿਜ਼ਮ ਦੀ। ਔਰ ਮਿੰਨੀ ਗੋਆ ਕਿਉਂ ਭਈ ਪੰਜਾਬ ਵਾਲੇ ਨਹੀਂ ਮਿੰਨੀ ਕਹੋਂਦੇ ਅਸੀਂ ਤਾਂ ਵੱਡਾ ਗੋਆ ਬਣਾਵਾਂਗੇ ਉਹਨੂੰ। ਉਹ ਗੋਆ ਮਿੰਨੀ ਲੱਗੇ ਇਹੋ ਜਿਹਾ ਕੁਝ ਕਰੀਏ ਇੱਥੇ। ਸੋ ਇਸ ਕਰਕੇ ਤੁਹਾਨੂੰ ਇੱਥੇ ਦਿਖਾਉਣ ਲੈ ਕੇ ਆਇਆ ਕਿ ਪੰਜਾਬ ਆ ਪੰਜਾਬ ਸਾਨੂੰ ਕਿਸੇ ਨੇ ਦਿਖਾਇਆ ਹੀ ਨਹੀਂ ਨਾ ਹੀ ਛੇੜਿਆ ਹੀ ਐ ਅਨਟੱਚ ਪੰਜਾਬ ਹੈ ਇਹ ਇੱਥੋਂ ਲੈ ਕੇ ਨਿਊ ਚੰਡੀਗੜ੍ਹ ਉਹ ਸ਼ਿਵਾਲਿਕ ਦੀਆਂ ਪਹਾੜੀਆਂ ਤੱਕ ਸਾਰਾ ਤਲਵਾੜੇ ਵਿੱਚ ਵੀ ਜਾ ਕੇ ਸਾਰਾ ਕੁਝ ਅਸੀਂ ਡਿਵੈਲਪ ਕਰਨਾ ਹੈ ਫਿਲਮ ਸਿਟੀ ਬਣਾਉਣੀ ਹੈ 90% ਬਾਲੀਵੁੱਡ ਦੀਆਂ ਫਿਲਮਾਂ ਪੰਜਾਬੀ 베ਸਡ ਹੁੰਦੀਆਂ ਨੇ ਪੰਜਾਬ ਦੀ ਕਹਾਣੀ ਹੁੰਦੀ ਹੈ ਸ਼ੂਟਿੰਗ ਇੱਥੇ ਕਰਕੇ ਬਾਪ ਚਲੇ ਜਾਂਦੇ ਨੇ ਨਹੀਂ ਇੱਥੇ ਆਓ ਫਿਲਮ ਸ਼ੁਰੂ ਵੀ ਇੱਥੋਂ ਕਰੋ ਤੇ ਫਿਲਮ ਰਿਲੀਜ਼ ਵੀ ਇੱਥੋਂ ਹੋਵੇ ਹਜ਼ਾਰਾਂ ਬੰਦਿਆਂ ਨੂੰ ਕੰਮ ਮਿਲੂਗਾ ਜੀ ਹੋਟਲ ਖੁੱਲਣਗੇ ਇਨਡਾਇਰੈਕਟ ਏਮਪਲੋਇਮੈਂਟ ਜਨਰੇਸ਼ਨ ਹੋਊਗੀ ਬਹੁਤ ਵੱਡੀ ਆ ਚੀਜ਼ ਉਹਨਾਂ ਨੂੰ ਚਾਹੀਦੀ ਹੈ ਉਹਨਾਂ ਨੇ ਕਦੇ ਦੇਖੀ ਵੀ ਨਹੀਂ ਕਿ ਪੰਜਾਬ 'ਚ ਆ ਕੁਝ ਵੀ ਹੈ